ਹਾਂਜੀ, ਸਭ ਤੋਂ ਪਹਿਲਾਂ ਪਾਈਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕਾਇਮ ਰਿਹੋ ਜੱਟੋ, ਕਾਇਮ। ਐ ਨਹੀਂ ਸ਼ੌਂਕ ਮਾਰ ਸਕਦੇ, ਦਾਦੇ ਪੜਦਾਦਿਆਂ ਦੇ ਸ਼ੌਂਕ ਆ। ਇਹਨਾਂ ਨੂੰ ਕੀ ਪਤਾ ਵੀ ਪੰਜਾਬ ਕੀ ਚੀਜ਼ ਆ। ਆਪਾਂ ਤਾਂ ਮੋਤੀ ਬਣਾ ਲਿਆ ਸੀ ਧਰਨੇ 'ਚ ਜਦੋਂ ਹਰੀਆਂ ਪੱਗਾਂ ਵਾਲੇ ਨਾਲ। ਇਹਨਾਂ ਨੂੰ ਕੀ ਪਤਾ ਇਹਦਾ। ਇੱਕ ਮੈਂ ਪਿੱਛੇ ਜਿਹੇ ਰੀਲ ਵੇਖੀ ਇੰਸਟਾਗ੍ਰਾਮ ਤੇ, ਕੋਈ ਮੇਰੇ ਵਰਗਾ ਜੱਟ ਗਾਂ ਨਵੇਂ ਦੁੱਧ ਕਰਾਉਣ ਉੱਠ ਗਿਆ, ਉੱਥੇ ਉਹਦੀ ਰੀਲ ਬਣਾਈ ਜਾਵੇ, ਕਹਿੰਦੀ ये गऊ का बलात्कार कराते हैं। ਇਹ ਆਪਾਂ ਨੂੰ ਗਾਂਆਂ ਵੀ ਨਹੀਂ ਨਵੀਆਂ ਕਰਾਉਣ ਦਿਆ ਕਰਦੇ ਨਾ ਮਈਆਂ। ਇਹਨਾਂ ਨੂੰ ਪਤਾ ਹੀ ਨਹੀਂ ਆਪਣੀਆਂ ਰਵਾਇਤੀ ਚੀਜ਼ਾਂ ਦਾ। ਇਹਨਾਂ ਨੂੰ ਆਪਾਂ ਝੋਨਾ ਕਰ ਕਰਕੇ ਦੇਈ ਜਾਂਦੇ ਆ, ਖਾਣਾ ਇਹਨਾਂ ਨੂੰ ਫੁੱਲ ਮਿਲੀ ਜਾਂਦਾ। ਤਗੜੇ ਰਹੋ, ਦਬਿਓ ਨਾ, ਆਪਾਂ ਆਹੀ ਆਪਦੇ ਸ਼ੌਂਕ ਬਰਕਰਾਰ ਰੱਖਾਂਗੇ। ਬਾਕੀ ਪੰਜਾਬ ਸਰਕਾਰ ਨੂੰ ਮੰਗ ਕਰਦੇ ਆ ਵੀ ਮੋਦੀ ਨੂੰ ਮਨਾ ਲਓ ਛੇਤੀ, ਨਾਲ ਹੱਥ ਉਹਦਾ ਵੀ ਇਹਨਾਂ ਦੇ ਰਲਿਆ। ਸੈਂਟਰ ਸਰਕਾਰ ਬਿਨਾਂ ਬਾਈ ਕੋਈ ਵੀ ਕਾਨੂੰਨ ਨਹੀਂ ਬਣਦਾ ਹੁੰਦਾ। ਸੈਂਟਰ ਸਰਕਾਰ ਵਿੱਚ ਆ, ਹੱਥ ਆ ਇਹਨਾਂ ਦਾ, ਪੰਜਾਬ ਦੀ ਜਵਾਨੀ ਨਾਸ਼ ਕਰਨਾ ਚਾਹੁੰਦੇ ਆ। ਜਿਹੜੇ ਕਹਿੰਦੇ ਆ ਨਾ ਵੀ ਪੰਜਾਬ 'ਚ ਹੁਣ ਨਸ਼ੇੜੀ ਆ, ਅੱਜ ਵਾਲੀਆਂ ਵੀਡੀਓ ਵੇਖ ਲੈਣ ਬਈ ਆ ਕਿੰਨੇ ਮਾਵਾਂ ਦੇ ਪੁੱਤ ਆ। ਨਸ਼ਾ ਜ਼ਰੂਰ ਲੱਗਿਆ, ਪਰ ਨਸ਼ਾ ਮਾੜਾ ਨਹੀਂ, ਕਬੂਤਰਾਂ, ਘੋੜੀਆਂ, ਕੁੱਤਿਆਂ ਦਾ ਲੱਗਿਆ। ਇਹ ਤਾਂ ਬੰਦਾ ਵੈਂਟੀਲੇਟਰ ਤੇ ਪਿਆ ਤਾਂ ਵੀ ਯਾਦ ਕਰਦਾ ਵੀ ਇੱਕ ਵਾਰੀ ਖੁੱਡੇ ਦੇ ਬਾਰ ਚ ਲੈ ਜਾਓ, ਇੱਕ ਵਾਰੀ ਮੇਰੇ ਕੁੱਤੇ ਜਾਂ ਮੈਨੂੰ ਘੋੜੇ ਵਿਖਾ ਦਿਓ। ਉਹ ਨਸ਼ੇ ਤਾਂ ਸੈਂਟਰਾਂ 'ਚ ਛੱਡੇ ਜਾ ਸਕਦੇ ਆ, ਪਰ ਇਹ ਨਸ਼ਿਆਂ ਵਾਸਤੇ ਕੋਈ ਅੱਜ ਤੱਕ ਸੈਂਟਰ ਨਹੀਂ ਬਣਿਆ ਛੱਡਣ ਨੂੰ। ਤਗੜੇ ਰਹੋ, ਚੁੱਪ ਰਹੋ, ਤੁਹਾਡੇ ਨਾਲ ਆ। ਬਾਜ਼ੀਆਂ ਅਸੀਂ ਛੱਡਦੇ ਰਵਾਂਗੇ, ਕੁਛ ਨਹੀਂ ਹੁੰਦਾ। ਕਾਨੂੰਨ ਤਾਂ ਬਣਿਆ ਲੈ, ਮੈਨੂੰ ਪਤਾ ਵੀ ਛੇਤੀ ਮੁੜ ਕੇ ਸਰਕਾਰਾਂ ਮੰਨ ਵੀ ਜਾਂਦੀਆਂ ਹੁੰਦੀਆਂ। ਸਾਡਾ ਇੱਕ ਪੰਜਾਬ ਦੀ ਜਵਾਨੀ, ਸਾਡੇ ਰਵਾਇਤੀ ਖੇਡਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।